ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਆਲੂ ਮਸਾਲਾ ਮਲਾਈ ਵਾਲਾ ਸੈਂਡਵਿਚ, ਬਰੈਡ ਸੈਂਡਵਿਚ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਵਾਂਗੇ ਆਲੂਆਂ ਨੂੰ ਉਬਾਲ ਲਵਾਂਗੇ। ਉਬਾਲ ਕੇ ਆਲੂ ਠੰਡੇ ਕਰ ਲਏ ਹੈਗੇ। ਠੰਡੇ ਕਰਕੇ ਆਲੂਆਂ ਨੂੰ ਜਿਹੜਾ ਆਪਾਂ ਛਿੱਲ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਆਲੂ ਛਿੱਲ ਲਏ ਨੇ। ਇੱਧਰ ਆਪਾਂ ਭੂਕਾਂ ਵਾਲੇ ਪਿਆਜ਼ ਕੱਟ ਲਏ ਨੇਗੇ ਤੇ ਹਰਾ ਧਨੀਆ ਤੇ ਹਰੀ ਮਿਰਚ ਹੈਗੀ ਜਿਹੜੀ, ਉਹ ਵੀ ਕਟਿੰਗ ਕਰ ਲਈ ਹੈ ਬਰੀਕ ਬਰੀਕ। ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਸਟਫਿੰਗ ਹੈ ਜਿਹੜੀ ਤੁਸੀਂ ਬਣਾ ਸਕਦੇ ਹੋਗੇ, ਤੇ ਪਰ ਇਸ ਤਰ੍ਹਾਂ ਜੇ ਆਪਾਂ ਮਲਾਈ ਸੈਂਡਵਿਚ ਬਣਾਉਂਦੇ ਆ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਆਲੂ ਇਹ ਉਬਾਲ ਕੇ ਮੈਂ ਇਸ ਤਰ੍ਹਾਂ ਕਟਿੰਗ ਕਰ ਲਏ ਹੈਗੇ। ਤੁਸੀਂ ਚਾਹੇ ਸਿੱਧੀ ਇਹਨੂੰ ਮਤਲਬ ਕਿ ਗ੍ਰੇਟ ਕਰ ਸਕਦੇ ਹੋ ਜਾਂ ਇਹਨਾਂ ਨੂੰ ਹੱਥ ਨਾਲ ਮਿਕਸ ਕਰ ਸਕਦੇ ਹੋਗੇ ਜਾਂ ਤੁਸੀਂ ਕਿਸੇ ਵੀ ਚੀਜ਼ ਨਾਲ ਮਤਲਬ ਕਿ ਦਬਾ ਕੇ ਇਹਨਾਂ ਨੂੰ ਪੀਸ ਸਕਦੇ ਹੋਗੇ। ਤੇ ਮੈਂ ਇਹਨਾਂ ਦੇ ਉੱਪਰ ਪਹਿਲਾਂ ਮਸਾਲਾ ਲਾ ਲੂੰਗੀ। ਸਭ ਤੋਂ ਪਹਿਲਾਂ ਆਪਾਂ ਲਾ ਲਾਂਗੇ ਇਹਦੇ ਸਵਾਦ ਅਨੁਸਾਰ ਨੂਣ ਤੇ ਉਸ ਤੋਂ ਬਾਅਦ ਪਾ ਲਾਂਗੇ ਲਾਲ ਮਿਰਚ ਪਾਊਡਰ। ਤੇ ਉਸ ਤੋਂ ਬਾਅਦ ਜਿਹੜਾ ਵੀ ਤੁਸੀਂ ਟੇਸਟ ਦੇਣਾ ਹੈਗਾ ਮਸਾਲੇ ਦਾ, ਉਹੀ ਤੁਸੀਂ ਚਾਹੇ ਮੈਗੀ ਮਸਾਲਾ, ਚਾਹੇ ਪਾਓ ਭਾਜੀ ਮਸਾਲਾ, ਜੋ ਵੀ ਤੁਸੀਂ ਜਿਹੋ ਜਿਹਾ ਟੇਸਟ ਦੇਣਾ ਹੋਵੇ ਜਾਂ ਤੇ ਨਹੀਂ ਤਾਂ ਤੁਸੀਂ ਸਿੰਪਲ ਮਸਾਲਾ ਇਹਦੇ ਵਿੱਚ ਪਾ ਸਕਦੇ ਹੋ। ਮੈਂ ਇੱਥੇ ਸਿੰਪਲ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਿਆ ਹੈਗਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਇੱਧਰ ਇੱਕ ਆਪਾਂ ਵੱਡਾ ਜਿਹੜਾ ਬ੍ਰੈਡ ਹੈਗਾ ਉਹ ਲੈ ਲਵਾਂਗੇ ਤੇ ਬ੍ਰੈਡ ਨੂੰ ਕਟਿੰਗ ਕਰ ਲਵਾਂਗੇ। ਤੇ ਬ੍ਰੈਡ ਨੂੰ ਕਟਿੰਗ ਕਰਕੇ ਤੇ ਆਪਾਂ ਇਹਦੇ ਜਿਹੜੇ ਪੀਸ ਹੈਗੇ ਉਹ ਬਣਾ ਲਵਾਂਗੇ। ਤੇ ਇਹ ਕਾਫੀ ਜ਼ਿਆਦਾ ਬੜਾ ਬ੍ਰੈਡ ਹੈਗਾ ਤੇ ਇਹਨੂੰ ਆਪਾਂ ਦੋ ਭਾਗਾਂ ਦੇ ਵਿੱਚ ਜੇ ਵੰਡਦੇ ਹਾਂ ਤਾਂ ਕਾਫੀ ਜ਼ਿਆਦਾ ਬੜਾ ਹੋ ਜਾਂਦਾ, ਤੇ ਇਹਨੂੰ ਆਪਾਂ ਚਾਰ ਭਾਗਾਂ ਦੇ ਵਿੱਚ ਕਟਿੰਗ ਕਰ ਲਵਾਂਗੇ। ਤੇ ਇਹ ਵੱਡਾ ਸੈਂਡਵਿਚ ਬ੍ਰੈਡ ਹੈਗਾ ਤੇ ਇਹਨੂੰ ਆਪਾਂ ਚਾਰ ਭਾਗਾਂ 'ਚ ਇਸ ਤਰ੍ਹਾਂ ਕਟਿੰਗ ਕਰ ਲਵਾਂਗੇ ਤੇ ਇਹਦੇ ਆਪਾਂ ਮਤਲਬ ਕਿ ਤਿਕੋਨੇ ਜਿਹੜੇ ਪੀਸ ਹੈਗੇ ਉਹ ਬਣਾ ਲਵਾਂਗੇ। ਤੇ ਇੱਧਰ ਆਪਣਾ ਬ੍ਰੈਡ ਆ ਜਿਹੜਾ ਉਹ ਕਟਿੰਗ ਹੋ ਗਿਆ ਹੈਗਾ ਤੇ ਉਧਰ ਜਿਹੜਾ ਆਪਾਂ ਮਸਾਲਾ ਸੀਗਾ ਉਹਨੂੰ ਆਪਾਂ ਤਿਆਰ ਕਰ ਲਵਾਂਗੇ। ਤੇ ਜਿਹੜੇ ਆਲੂਆਂ ਦੇ ਉੱਪਰ ਮਸਾਲਾ ਲਾਇਆ ਸੀ ਉਹਨੂੰ ਆਪਾਂ ਚਮਚੇ ਨਾਲ ਦਬਾ ਕੇ ਪੀਸ ਲਵਾਂਗੇ। ਨਾਲ ਤਾਂ ਆਲੂ ਬਿਲਕੁਲ ਠੰਡੇ ਹੋ ਗਏ ਨੇਗੇ ਤੇ ਨਾਲੇ ਇਹ ਆਸਾਨੀ ਨਾਲ ਮਤਲਬ ਕਿ ਇਸ ਤਰ੍ਹਾਂ ਬਰੀਕ ਬਰੀਕ ਪੀਸੇ ਜਾਣਗੇ। ਜੇ ਵੱਡੇ ਪੀਸਾਂ ਨੂੰ ਪੀਸਦੇ ਹਾਂ ਤਾਂ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਹੈਗੀ, ਤਾਂ ਬਰੀਕ ਬਰੀਕ ਪੀਸ ਕਰਨ ਤੋਂ ਬਾਅਦ ਨਾਲ ਤਾਂ ਮਸਾਲਾ ਚੰਗੀ ਤਰ੍ਹਾਂ ਇਹਨਾਂ ਦੇ ਵਿੱਚ ਰਚ ਜੂਗਾ ਤੇ ਨਾਲੇ ਜਿਹੜੇ ਆਪਾਂ ਇਹ ਆਸਾਨੀ ਨਾਲ ਇਸ ਤਰ੍ਹਾਂ ਪੀਸ ਲਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟੀਆਂ ਹੋਈਆਂ ਜਿਹੜੀਆਂ ਆਪਾਂ ਰੱਖੀਆਂ ਨੇ ਹਰੇ ਪਿਆਜ਼ ਦੀਆਂ ਭੁੱਕਾਂ। ਤੇ ਇਹਦੇ ਵਿੱਚ ਤੁਸੀਂ ਪਿਆਜ਼ ਵੀ ਐਡ ਕਰ ਸਕਦੇ ਹੋਗੇ, ਨੋਰਮਲ ਪਿਆਜ਼। ਜੇ ਤੁਹਾਡੇ ਕੋਲੇ ਹਰੀਆਂ ਭੁੱਕਾਂ ਨਹੀਂ ਹੈਗੀਆਂ ਤਾਂ ਨੋਰਮਲ ਪਿਆਜ਼ ਵੀ ਐਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਕਰ ਦੇਵਾਂਗੇ ਇਹਦੇ ਵਿੱਚ ਆਪਾਂ ਐਡ ਹਰੀ ਮਿਰਚ ਕਟਿੰਗ ਕੀਤੀ ਹੋਈ ਤੇ ਥੋੜ੍ਹਾ ਹਰਾ ਧਨੀਆ, ਤੇ ਇਹਨਾਂ ਨਾਲ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇ ਇਹਨਾਂ ਨੂੰ ਕਰ ਲਵਾਂਗੇ ਆਪਾਂ ਮਿਕਸ।
ਮਿਕਸ ਕਰਨ ਤੋਂ ਬਾਅਦ ਆਪਾਂ ਇੱਕ ਬਣਾਵਾਂਗੇ ਚਟਣੀ, ਜਿਹੜੀ ਆਪਾਂ ਸੈਂਡਵਿਚ ਦੇ ਉੱਪਰ ਲਾਵਾਂਗੇ, ਮਲਾਈ ਵਿੱਚ ਮਿਕਸ ਕਰਕੇ ਬਣਾਵਾਂਗੇ, ਜਿਹਦਾ ਕਿ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ ਇਸ ਤਰ੍ਹਾਂ ਸੈਂਡਵਿਚ ਬਣਾਉਣ ਨਾਲ। ਅਤੇ ਆਪਾਂ ਮਿਕਸ ਕਰਕੇ ਸਾਈਡ 'ਤੇ ਰੱਖ ਲਵਾਂਗੇ ਮਸਾਲਾ ਅਤੇ ਉੱਧਰ ਆਪਾਂ ਜਿਹੜਾ ਬ੍ਰੈਡ ਵੀ ਲੈ ਲੈਣੇ ਹੈਗੇ ਆਪਾਂ ਅਤੇ ਇਹਦੇ ਇੱਕ ਆਪਾਂ ਫਰੈਸ਼ ਮਲਾਈ ਲੈ ਲੈਣੀ ਹੈਗੀ ਘਰ ਦੀ ਅਤੇ ਉਹਦੇ 3-4 ਚਮਚੇ ਹੈਗੇ ਜਿਹੜੇ ਮਲਾਈ ਦੇ ਲੈ ਲਵਾਂਗੇ ਆਪਾਂ, ਮਤਲਬ ਕਿ ਜਿਹੜੀ ਕਾਫੀ ਸੰਘਣੀ ਸੰਘਣੀ ਮਲਾਈ ਹੈਗੀ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਲਵਾਂਗੇ ਗੁੜ ਇਮਲੀ ਦੀ ਚਟਣੀ। ਬਾਕੀ ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਇਹਦੇ ਵਿੱਚ ਸੋਇਆ ਸੌਸ ਜਾਂ ਸੇਜਵਾਨ ਸੌਸ ਵੀ ਐਡ ਕਰ ਸਕਦੇ ਹੋਗੇ, ਜਾਂ ਇਹਨੂੰ ਹੋਰ ਚਟਪਟਾ ਕਰਨ ਵਾਸਤੇ ਮਤਲਬ ਕਿ ਇਹਦੇ ਵਿੱਚ ਤੁਸੀਂ ਕੋਈ ਮਸਾਲੇ ਆ ਉਹ ਵੀ ਐਡ ਕਰ ਸਕਦੇ ਹੋ। ਪਰ ਮਸਾਲਾ ਤਾਂ ਆਪਾਂ ਜਿਹੜਾ ਨੂਣ ਮਿਰਚ ਹੈਗਾ ਉਹ ਆਪਾਂ ਆਲੂਆਂ ਦੇ ਵਿੱਚ ਪਹਿਲਾਂ ਹੀ ਪਾ ਲਿਆ ਹੈਗਾ, ਤਾਂ ਕਰਕੇ ਜਿਹੜੀ ਇਹ ਸੌਸ ਹੈਗੀ ਉਹ ਆਪਾਂ ਬਿਲਕੁਲ ਨੋਰਮਲ ਖੱਟੀ ਮਿੱਠੀ ਰੱਖਾਂਗੇ, ਜਿਹਦਾ ਟੇਸਟ ਹੈਗਾ ਨਾਲ ਤੇਜ਼ ਮਸਾਲੇ ਦੇ ਅਤੇ ਖੱਟਾ ਮਿੱਠਾ ਵੀ ਜ਼ਰੂਰੀ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹ ਜਿਹੜੇ ਬ੍ਰੈਡ ਲੈ ਲਏ, ਇਹਨਾਂ ਦੇ ਉੱਪਰ ਕਾਫੀ ਕਾਫੀ ਆਪਾਂ ਜਿਹੜੀ ਇਹ ਸੌਸ ਬਣਾਈ ਹੈ ਇਮਲੀ ਅਤੇ ਮਲਾਈ ਦੀ, ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਬ੍ਰੈਡਾਂ ਉੱਪਰ ਚੰਗੀ ਤਰ੍ਹਾਂ ਆਪਾਂ ਜਿਹੜੀ ਇਹ ਸੌਸ ਮਲਾਈ ਵਾਲੀ ਇਹਨੂੰ ਆਪਾਂ ਲਗਾ ਦੇਵਾਂਗੇ। ਕਾਫੀ ਕਾਫੀ ਸਾਰੀ ਲਗਾ ਦੇਣੀ ਹੈ। ਜਿਹੜਾ ਇਹਦਾ ਟੇਸਟ ਹੈਗਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈਗਾ। ਇਸ ਤਰ੍ਹਾਂ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਨਾ ਜਿਹੜਾ ਇਹ ਸੈਂਡਵਿਚ ਹੈਗਾ। ਜੇ ਇੱਕ ਵਾਰ ਤੁਸੀਂ ਇਸ ਤਰ੍ਹਾਂ ਬਣਾ ਕੇ ਖਾ ਲਿਆ ਤਾਂ ਤੁਸੀਂ ਵਾਰ-ਵਾਰ ਇਸ ਤਰ੍ਹਾਂ ਹੀ ਖਾਣਾ ਪਸੰਦ ਕਰੋਗੇ। ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ। ਜਿਹੜਾ ਇਹਦਾ ਟੇਸਟ ਹੈ ਮਸਾਲਿਆਂ ਵਾਲਾ ਵੀ ਆਊਗਾ, ਤੁਹਾਨੂੰ ਤਿੱਖਾ ਵੀ ਆਊਗਾ ਅਤੇ ਜਿਹੜਾ ਸੌਸ ਦੇ ਨਾਲ ਹੈ ਜਿਹੜਾ ਇਹ ਟੇਸਟ ਹੈ ਤੁਹਾਨੂੰ ਖੱਟਾ ਮਿੱਠਾ ਵੀ ਆਊਗਾ। ਬਹੁਤ ਵਧੀਆ ਟੇਸਟ ਬਣ ਜਾਂਦਾ। ਅਤੇ ਇਹ ਜਿਹੜੀ ਆਪਾਂ ਮਲਾਈ ਹੈ ਚੰਗੀ ਤਰ੍ਹਾਂ ਬ੍ਰੈਡਾਂ ਦੇ ਉੱਪਰ ਲਾ ਲਈ ਹੈ। ਉਸ ਤੋਂ ਬਾਅਦ ਆਪਾਂ ਲੈ ਲੈਣਾ ਜਿਹੜਾ ਆਲੂ ਦਾ ਮਸਾਲਾ ਬਣਾ ਕੇ ਰੱਖਿਆ ਹੋਇਆ ਅਤੇ ਆਲੂ ਦਾ ਮਸਾਲਾ ਚੰਗੀ ਤਰ੍ਹਾਂ ਕਾਫੀ ਕਾਫੀ ਸਾਰਾ ਜਦੋਂ ਆਪਾਂ ਬ੍ਰੈਡਾਂ ਦੇ ਉੱਪਰ ਲਾਵਾਂਗੇ ਤਾਂ ਇਹਦੀ ਜਿਹੜੀ ਸਟਫਿੰਗ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਇਸ ਤਰ੍ਹਾਂ ਹੱਥ ਨਾਲ ਦਬਾ ਕੇ ਚੰਗੀ ਤਰ੍ਹਾਂ ਮੋਟੀ ਮੋਟੀ ਜਿਹੜੀ ਸਟਫਿੰਗ ਹੈਗੀ ਇਹਦੇ ਉੱਪਰ ਲਗਾ ਦੇਵਾਂਗੇ ਬ੍ਰੈਡ ਦੇ ਉੱਪਰ, ਅਤੇ ਇਸ ਤਰ੍ਹਾਂ ਦਬਾ ਦਬਾ ਕੇ। ਅਤੇ ਜਿੰਨੀ ਵਧੀਆ ਸਟਫਿੰਗ ਭਰੋਗੇ ਉਨਾ ਹੀ ਵਧੀਆ ਜਿਹੜਾ ਟੇਸਟ ਹੈਗਾ ਤੁਹਾਨੂੰ ਸੈਂਡਵਿਚ ਦਾ ਆਊਗਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਲਗਾਤਾ ਹੈਗਾ। ਮਸਾਲੇ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਲਗਾਉਣ ਤੋਂ ਬਾਅਦ ਆਪਾਂ ਇੱਕ ਬ੍ਰੈਡ ਲੈ ਲਵਾਂਗੇ ਅਤੇ ਇਹਨੂੰ ਕਵਰ ਕਰ ਦੇਵਾਂਗੇ ਮਸਾਲੇ ਨੂੰ ਚੰਗੀ ਤਰ੍ਹਾਂ। ਅਤੇ ਇਹ ਜਿਹੜਾ ਬ੍ਰੈਡ ਦਾ ਮਸਾਲਾ ਲੱਗ ਗਿਆ ਅਤੇ ਇੱਕ ਬ੍ਰੈਡ ਨਾਲ ਇਹਨੂੰ ਇਸ ਤਰ੍ਹਾਂ ਕਵਰ ਕਰ ਦੇਵਾਂਗੇ। ਅਤੇ ਇਸ ਤਰ੍ਹਾਂ ਹੀ ਆਪਾਂ ਦੂਸਰੇ ਬ੍ਰੈਡਾਂ ਦੇ ਉੱਪਰ ਵੀ ਲਗਾ ਲਵਾਂਗੇ ਮਸਾਲਾ। ਅਤੇ ਮਸਾਲਾ ਲਗਾ ਕੇ ਅਤੇ ਆਪਾਂ ਸੈਂਡਵਿਚ ਆ ਬਿਲਕੁਲ ਤਿਆਰ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟਡ ਕਰ ਲਵਾਂਗੇ। ਅਤੇ ਇਹ ਜਿਹੜੇ ਬ੍ਰੈਡ ਹੈਗੇ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਅਤੇ ਬਹੁਤ ਹੀ ਮਤਲਬ ਕਿ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਹੈਗੇ। ਮੈਂ ਤਾਂ ਸਿਰਫ ਤੁਹਾਨੂੰ ਇਹਦਾ ਮਤਲਬ ਕਿ ਇਸ ਤਰ੍ਹਾਂ ਬਣਾ ਕੇ ਦਿਖਾਇਆ, ਤਾਂ ਕਰਕੇ ਮੈਨੂੰ ਥੋੜ੍ਹੀ ਦੇਰ ਲੱਗ ਗਈ ਹੈ, ਪਰ ਨਹੀਂ ਇਹ ਬਹੁਤ ਹੀ ਝਟਪਟ ਬਣ ਕੇ ਜਿਹੜੇ ਤਿਆਰ ਹੋ ਜਾਂਦੇ ਆ ਸੈਂਡਵਿਚ। ਨਾਸ਼ਤੇ ਦੇ ਵਿੱਚ ਤੁਸੀਂ ਇਸ ਤਰ੍ਹਾਂ ਦਾ ਮਤਲਬ ਕਿ ਸੈਂਡਵਿਚ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈਗਾ। ਤੇ ਇਹ ਵੀ ਆਪਾਂ ਕਵਰ ਕਰ ਲਿਆ ਹੈਗਾ ਤੇ ਇਹਨੂੰ ਵੀ ਆਪਾਂ ਇਹਦੇ ਉੱਤੇ ਕਵਰ ਕਰ ਦੇਵਾਂਗੇ ਮਸਾਲੇ ਨੂੰ। ਤੇ ਇੱਧਰ ਆਪਾਂ ਇਹਨੂੰ ਕਿਸੇ ਟੋਸਟਰ 'ਚ ਨਹੀਂ ਕਰਦੇ ਹੈਗੇ, ਸਿੱਧੇ ਆਪਾਂ ਫਰਾਈ ਪੈਨ ਦੇ ਵਿੱਚ ਹੀ ਇਹਨੂੰ ਟੋਸਟਡ ਕਰ ਲਵਾਂਗੇ। ਇੱਕ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਆਪਾਂ 2 ਚਮਚੇ ਘਿਓ ਦੇ ਪਾ ਲਿਆ। ਤੁਸੀਂ ਤੇਲ ਜਾਂ ਬਟਰ ਜੋ ਵੀ ਤੁਸੀਂ ਪਾਉਣਾ ਪਸੰਦ ਕਰਦੇ ਹੋ, ਉਸੇ ਵਿੱਚ ਹੀ ਇਹਨਾਂ ਨੂੰ ਤੁਸੀਂ ਰੋਸਟਡ ਕਰ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਲੋ ਫਲੇਮ ਕਰਕੇ ਤੇ ਇਹ ਜਿਹੜੇ ਸੈਂਡਵਿਚ ਨੇ ਆਪਾਂ ਇਹਦੇ ਵਿੱਚ ਰੱਖ ਦੇਵਾਂਗੇ ਦੋਨੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜਦੋਂ ਇੱਕ ਸਾਈਡ ਤੋਂ ਵਧੀਆ ਕ੍ਰਿਸਪੀ ਹੋ ਜਾਣਗੇ ਤਾਂ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ। ਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਇਹ, ਮਤਲਬ ਕਿ ਅੱਧੇ ਮਿੰਟ ਦੇ ਵਿੱਚ ਹੀ ਜਿਹੜੇ ਚੰਗੀ ਤਰ੍ਹਾਂ ਕ੍ਰਿਸਪੀ ਹੋ ਜਾਂਦੇ ਆ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਲਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਇਹਦਾ ਕਲਰ ਆ ਬਹੁਤ ਸੋਹਣਾ ਆਇਆ, ਬਹੁਤ ਸੋਹਣਾ ਗੋਲਡਨ ਕਲਰ ਆਇਆ, ਬਹੁਤ ਵਧੀਆ ਜਿਹੜੇ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ ਜਿਹੜੇ ਸੈਂਡਵਿਚ ਨੇ ਆਪਣੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੋਂ ਬਾਅਦ ਦੋਨੇ ਸਾਈਡਾਂ ਤੋਂ ਪਲੇਟ 'ਚ ਕੱਢ ਲਵਾਂਗੇ ਤੇ ਮਿੰਟਾਂ ਸਕਿੰਟਾਂ 'ਚ ਜਿਹੜੇ ਇਹ ਆਪਣੇ ਸੈਂਡਵਿਚ ਬਣ ਕੇ ਤਿਆਰ ਹੋ ਜਾਂਦੇ ਨੇਗੇ। ਤੇ ਉਸ ਤੋਂ ਬਾਅਦ ਇਹਨਾਂ ਨੂੰ ਕੱਢ ਲਵਾਂਗੇ ਪਲੇਟ ਦੇ ਵਿੱਚ ਤੇ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਹੈ ਤੇ ਕਿੰਨਾ ਵਧੀਆ ਇਹਨਾਂ ਦਾ ਜਿਹੜਾ ਲੁੱਕ ਆਇਆ ਤੇ ਬਹੁਤ ਹੀ ਖਾਣ ਦੇ ਵਿੱਚ ਟੇਸਟੀ ਬਣਦੇ ਨੇਗੇ। ਤੇ ਇਹਨੂੰ ਗੁੜ ਇਮਲੀ ਦੀ ਮਿੱਠੀ ਚਟਨੀ ਜਾਂ ਤੁਸੀਂ ਹਰੀ ਚਟਨੀ ਨਾਲ, ਪੁਦੀਨੇ ਧਨੀਏ ਦੀ ਨਾਲ, ਤੁਸੀਂ ਕਿਸੇ ਵੀ ਨਾਲ ਖਾ ਸਕਦੇ ਹੋਗੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆਂਗੇ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।